ਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ BathindaPolice ਵੱਲੋਂ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ, ਜਿਸੇ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜੇ ਮਾਰਕੀਟ ਪਲੇਸਸ ਹੈਗੇ ਆ, ਮਾਲਸ ਹੈਗੇ ਆ, ਉਹਦੇ ਚੈਕਿੰਗ ਵਾਸਤੇ ਆਏ ਆ। ਨਾਲ ਸਾਡੇ ਨਾਲ ਐਂਟੀ ਸਬੋਟੇਜ ਦੀ ਟੀਮ ਹੈ, ਡੀਐਸਪੀ ਸਾਹਿਬ ਗੁਰਪ੍ਰੀਤ ਜੀ ਨੇ, ਐਸਐਚਓ ਥਰਮਲ, ਐਸਐਚਓ ਕੋਤਵਾਲੀ ਦੇ ਨਾਲ ਸਾਡੀ ਹੋਰ ਪੀਸੀਆਰ ਦੀ ਟੀਮ ਸਾਰੀ ਲੱਗੀਆਂ ਹੋਈਆਂ ਨੇ, ਜਿਸ ਦੇ ਵਿੱਚ ਜਿਹੜੀ ਮੇਨ ਜਿਹੜੇ ਮਾਰਕੀਟ ਪਲੇਸਸ ਨੇ, ਜਿਵੇਂ ਮਾਲਸ ਦੇ ਵਿੱਚ ਕਾਫੀ ਸੰਡੇ ਦੇ ਵਿੱਚ ਫੁੱਟਫਾਲਸ ਹੁੰਦੀ ਹੈ, ਉਹਨਾਂ ਏਰੀਆ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਨਾਲ ਹੀ ਜਿਹੜੇ ਮਾਲਸ ਦੇ ਨਾਲ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੀ ਗੱਡੀਆਂ ਪਾਰਕ ਹੁੰਦੀਆਂ ਨੇ, ਉਹਨਾਂ ਨੂੰ ਵੀ ਸਾਡੀ ਜਿਹੜੀ ਲੜਕੇ ਟੀਮਸ ਹੈਗੀ, ਟੈਕਨੀਕਲ ਟੀਮ ਹੈਗੀ ਹੈ, ਉਹਨਾਂ ਦੇ ਨੰਬਰਸ ਦੀ ਸਾਰੀ ਵੈਰੀਫਿਕੇਸ਼ਨ ਕਰ ਰਹੇ ਹਾਂ। ਮੇਨ ਮਕਸਦ ਹੈਗਾ ਕਿ ਇੰਡੀਪੈਂਡੈਂਸ ਡੇ ਦੇ ਰਿਗਾਰਡਿੰਗ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਮਾਰਕੀਟ ਪਲੇਸਸ ਦੀ ਵੱਖ-ਵੱਖ ਸਪੈਸ਼ਲ ਨਾਕਾਬੰਦੀਆਂ ਰਾਹੀਂ ਇੱਕ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾ ਰਹੇ ਹਾਂ। ਸਾਡਾ ਮੇਨ ਉਹ ਇੱਕੋ ਇੱਕ ਮਸਲਾ ਹੈ ਕਿ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਮੈਸੇਜ ਕਨਵੇ ਕਰਨਾ ਕਿ ਸਾਡੇ ਵੱਲੋਂ ਸਾਰੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ। ਜਿਹੜੇ ਸਸਪੀਸ਼ੀਅਸ ਪਰਸਨ ਹੈਗੇ ਨੇ, ਉਹਨਾਂ ਦੇ ਉੱਤੇ ਸਪੈਸ਼ਲ ਨਜ਼ਰ ਰੱਖੀ ਜਾ ਰਹੀ ਹੈ। ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਪਾਇਆ ਗਿਆ, ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਇਸ ਦੇ ਵਿੱਚ ਸਾਡੀਆਂ ਥਾਣਾ ਕੋਤਵਾਲੀ ਦੀ ਟੀਮਸ ਨੇ, ਥਾਣਾ ਕਨਾਲ ਕਲੋਨੀ ਦੀ ਟੀਮਸ ਨੇ, ਇਸ ਤੋਂ ਇਲਾਵਾ ਥਾਣਾ ਥਰਮਲ ਦੇ ਟੀਮਸ ਲੱਗੀਆਂ ਨੇ। ਨਾਲ ਹੀ ਅਸੀਂ ਪੀਸੀਆਰ ਦੀ ਟੀਮ ਦੀ ਸਪੈਸ਼ਲ ਡਿਪਲੋਏ ਕੀਤੀਆਂ ਨੇ। ਸਾਡੀ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਹੈ, ਨਹਿਰਾਂ ਦੇ ਜਿਹੜੇ ਪੁਲ ਸੀਗੇ, ਉਹਨਾਂ ਦੇ ਉੱਪਰ ਵੀ ਅਸੀਂ ਇੱਕ ਪਰ ਥਾਣਾ ਵਾਈਜ਼ ਇੱਕ ਇੱਕ ਨਾਕਾ ਲਗਾਇਆ ਸੀਗਾ। ਇਸ ਤੋਂ ਇਲਾਵਾ ਜਿਹੜੇ ਸ਼ਹਿਰਾਂ ਦੇ ਵਿੱਚ ਜਿੱਥੇ ਪਬਲਿਕ ਦੀ ਆਮਦ ਜ਼ਿਆਦਾ ਹੁੰਦੀ ਹੈ ਸੰਡੇ ਵਾਲੇ ਦਿਨ, ਜਿੱਦਾਂ ਕਿ ਮਾਲਸ ਹੈ ਜਾਂ ਮੇਨ ਮਾਰਕੀਟ ਪਲੇਸਸ ਨੇ, ਉਹਨਾਂ ਨੂੰ ਲੈ ਕੇ ਵੀ ਅਸੀਂ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ।